ਲੱਭਿਆ ਦੁਨੀਆ ਵਿੱਚ? ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ। ਦੋ ਕੁੜੀਆਂ ਨੇ, ਆਪ ਤੇ ਵੱਸੀ ਨਹੀਂ ਕਿਸੇ ਪਾਸੇ ਵੀ, ਨਾ ਇਹ ਦੂਜਿਆਂ ਨੂੰ ਵਸਣ ਦਿੰਦੀ। ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ, ਕਿਹੜਾ ਕੋਰਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲਓ, ਜਵਾਕ ਜੰਮ ਲਓ, ਜਨਾਨੀਆਂ ਨੂੰ ਬਾਹਰ ਛੱਡ ਦੋ? ਦੱਸੋ ਮੈਨੂੰ ਕਿਹੜਾ ਕੋਰਟ ਕਹਿੰਦਾ? ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ, ਕੋਰਟ 'ਚ ਜਾਓ। ਕੋਰਟ ਨੂੰ ਕੀ ਕਵਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਓ? ਹੈ ਇਹਨਾਂ ਨੇ ਮੈਨੂੰ ਸਤਾ ਰੱਖਿਆਗਾ ਜੀਣਾ। ਮੈਂ ਜਵਾਕਾਂ ਨੂੰ ਲੈ ਕੇ ਕਿਰਾਇਆ ਧੱਕੇ ਖਾਂਦੀ ਫਿਰਦੀ ਹੈਗੀ ਆ। ਮਗਰ ਲੱਗਦੇ ਵੱਡੇ ਵੱਡੇ ਅਧਿਕਾਰੀ ਨੇ। ਮੈਨੂੰ ਪਹਿਲਾਂ ਵੀ ਇੱਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ, ਵੀ ਇਹ ਕੁੜੀ ਨੂੰ ਇੱਥੋਂ ਚੱਕ ਕੇ ਤੇ ਭੇਜਿਆ ਜਾਵੇ ਉੱਥੇ, ਵੀ ਇਹ ਬਾਹਲਾ ਬੋਲਦੀ ਹੈ, ਨਾਮ ਲੈਂਦੀ ਹੈ। ਮੇਰਾ ਤਾਂ ਘਰ ਖਰਾਬ ਕਰਤਾ। ਹੁਣ ਇਹਨੇ ਵਿਆਹ ਕਰਾ ਲਿਆ। ਕਿਸ ਮਤਲਬ, ਕਿਸ ਅਧਿਕਾਰ ਨਾਲ, ਕਿਹੜੇ ਕਾਨੂੰਨ ਚ ਕਿਹਾ ਦੂਜਾ ਵਿਆਹ ਕਰਾ ਸਕਦੇ ਨੇ? ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ, ਤੇ ਲਾਵਾਂ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ। ਫਿਰ ਮੈਨੂੰ ਵੀ ਹਜ਼ਾਰਾਂ ਲੋਕ ਕਹਿੰਦੇ ਨੇ ਵਿਆਹ ਕਰਾ ਲਓ, ਮੈਂ ਵੀ ਕਰਾ ਲੈਣੀ ਆ। ਮੇਰਾ ਵੀ ਅਧਿਕਾਰ ਹੈ ਨਾ।
ਕੋਈ ਹੈਗਾ ਫੋਟੋਆਂ ਵਿਆਹ ਵੂਹ ਦੀਆਂ ਕੁਛ ਹੈਗਾ?
ਹਾਂ, ਮੇਰੇ ਕੋਲ ਹੈਗਾ ਜੀ। ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ। ਆ ਦੇਖੋ, ਆ ਬਲਵਿੰਦਰ ਸਿੰਘ, ਮੇਰਾ ਐਡਰੈਸ ਲਿਖਿਆ ਹੋਇਆ ਆਧਾਰ ਕਾਰਡ ਤੇ, ਠੀਕ ਹੈ। ਆ ਅਮਨਦੀਪ, ਇਹਦਾ ਐਫੀਡੇਵਿਟ ਆ, ਇਹਦਾ ਪਿਓ ਜਸਵੰਤ ਸਿੰਘ, amandeep kaur Jaswant Singh ਪੁੱਤਰੀ, ਠੀਕ ਹੈ ਜੀ। ਆ ਇਹਨਾਂ ਦੇ ਸਾਈਨ ਕੀਤੇ ਹੋਏ ਨੇ, ਆ ਗਵਾਹ।
ਤੁਸੀਂ ਪਿੱਛੇ ਸਾਰੇ ਜਣਿਆਂ ਨੇ ਖਬਰ ਸੁਣੀ ਸੀ, ਜਿਹਨੂੰ Thar ਵਾਲੀ ਚਿੱਟੇ ਵਾਲੀ ਕੁਈਨ ਦੇ ਨਾਮ ਤੇ ਜਾਣਿਆ ਜਾਂਦਾ ਸੀ amandeep kaur, ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਤਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਹੈ। ਤੁਸੀਂ ਪਿੱਛੇ ਜੀ ਦੇਖਿਆ ਹੈਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੂੰ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀਗੇ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ amandeep kaur ਜਿਹੜੀ ਕਾਂਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ 6 ਨੰਬਰ ਦਾ, ਉਹਦੇ ਨਾਲ 1 ਤਰੀਕ ਕੱਲ੍ਹ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ? ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾ?
ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ
ਅੱਛਾ,
ਕਿੱਥੇ ਕਿੱਥੇ
ਕੋਲ।
ਕਿੱਥੇ ਵਿਆਹ ਕਰਾਇਆ?
ਕਰਾਇਆ ਸਾਰਾ?
ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ, ਜਾਂਚ ਪੜਤਾਲ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ, ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਤੁਹਾਡੇ
ਗਵਾਹ ਵੀ ਰੱਖੇ ਜਾਂਦੇ ਹੁੰਦੇ?
ਗਵਾਹ ਵੀ ਹੈ ਜੀ ਉਹਦੇ ਵਿੱਚ, ਇੱਕ ਗਵਾਹ ਹੈ। ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸਾਈਨ ਨਹੀਂ ਹੋ ਰਹੇ। ਉਹ ਗਵਾਹ ਜਿਹੜਾ ਹੈਗਾ, ਜਿਹੜਾ ਸਾਡਾ ਬੀੜ ਤਲਾਬ ਵਿੱਚ ਘਰ ਹੈਗਾਗਾ, ਉਹ ਘਰ ਮੇਰਾ ਸੀਗਾ, ਮੈਂ ਲੋਨਾਂ ਤੇ ਲਿਆ ਸੀ। ਇਸ ਬੰਦੇ ਨੇ ਜਾਣਬੁੱਝ ਕੇ ਉਹ ਬੰਦੇ ਉੱਥੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਜਵਾਕਾਂ ਦੇ ਸਮੇਤ ਉੱਥੇ ਆ ਕੇ ਬਹਿ ਨਾ ਜਾਵੇ।
ਤੁਹਾਡਾ ਤਲਾਕ ਦਾ ਕੇਸ ਚੱਲ ਰਿਹਾ ਨਾ?
ਨਾ ਜੀ, ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ। ਮੇਰਾ ਖਰਚੇ ਦਾ ਚੱਲੀ ਜਾਂਦਾ, ਡੀਵੀ ਐਕਟ ਦਾ ਚੱਲੀ ਜਾਂਦਾ, ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ। ਹਾਂਜੀ।
ਤੁਹਾਡਾ ਕੋਰਟ 'ਚ ਹੈ?
ਕੋਰਟ ਦੇ ਵਿੱਚ ਚੱਲੀ ਜਾਂਦਾ ਜੀ।
ਫਿਰ ਹੁਣ ਤੁਸੀਂ ਕੀ ਗੁਹਾਰ ਲਾ ਰਹੇ ਹੋ? ਇੱਥੇ ਆਏ ਹੋ, ਕਿਹਦੇ ਕੋਲ ਆਏ ਹੋ?
ਪਹਿਲਾਂ ਵੀ ਜੀ ਇਹਨਾਂ ਤੇ ਚਾਰ ਇਹਦੇ ਤੇ ਦਹੇਜ ਕਰਕੇ ਮਾਰ ਕੁਟਾਈ ਕਰਦਾ ਸੀ, ਇਹਦੇ 498 ਦਾ ਪਰਚਾ ਚੱਲਦਾ ਸੀ। ਫਿਰ ਇਹਨੇ ਕੋਰਟ ਦੇ ਵਿੱਚ ਮੇਰੇ ਥੱਪੜ ਮਾਰਿਆ, ਇਹਦਾ ਫਿਰ ਪਰਚਾ, ਫਿਰ ਇਹ ਚਿੱਟੇ 'ਚ ਫੜਿਆ ਗਿਆ। ਕ੍ਰਿਮੀਨਲ ਬੰਦਾ ਹੈ। ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ। ਇਹਦਾ ਇਹ ਵਿਆਹ ਬਣਦਾ ਨਹੀਂਗਾ, ਇਹ ਗਲਤ ਹੈ ਕਾਨੂੰਨ। ਜੇ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ, ਮੈਨੂੰ ਨਹੀਂ ਪਤਾਗਾ। ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬਹੂੰਗੀ ਬੱਚਿਆਂ ਸਮੇਤ। ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੌਕੇ ਤੇ। ਪੁਲਿਸ ਵਾਲੇ ਕੋਲ ਗਈ ਆ, ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ, ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ, ਤੁਸੀਂ ਉੱਥੇ ਜਾ ਕੇ ਕਰੋ। ਕੋਰਟ ਕੀ ਕਹਿੰਦਾ, ਦੂਜਾ ਵਿਆਹ ਕਰਾ ਲਓ।
ਠੀਕ ਹੈ ਜੀ, ਵੈਰੀਫਾਈ ਕਰਾ ਲੈਂਦੇ ਹਾਂ।
ਵੈਰੀਫਾਈ ਸਰ, ਇਹਨਾਂ ਤੇ ਅੱਜ ਹੀ ਬਣਦੀ ਕਾਰਵਾਈ ਕਰੋ। ਵੈਰੀਫਾਈ ਨਹੀਂ, ਇਹਨੇ ਧੋਖੇ ਨਾਲ ਕਾਗਜ਼, ਜਾਲੀ ਕਾਗਜ਼ ਗੁਰਦੁਆਰੇ 'ਚ ਦਿੱਤੇ ਨੇ। ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ, ਠੀਕ ਹੈ। ਜਿੰਨਾ ਤੱਕ ਤਲਾਕ ਨਹੀਂ ਹੋਇਆ ਹੋਇਆ ਵਿਆਹ ਨਹੀਂ ਕਰਾ ਸਕਦਾਗਾ। ਇਹਨੇ ਵਿਆਹ ਕਰਾਇਆਗਾ, ਇੱਥੇ ਹੀ ਫਿਰਦੇ ਨੇ।
ਸਾਡੇ
ਮੈਨੂੰ ਧਮਕੀਆਂ ਵੀ ਆ ਰਹੀਆਂ ਫੇਕ ਆਈਡੀ ਤੋਂ। ਕੋਈ ਵੀ ਜਾਨੀ ਨੁਕਸਾਨ ਹੁੰਦਾਗਾ, ਜ਼ਿੰਮੇਵਾਰ ਹੋਣਗੇ।
ਕੋਈ ਗੱਲ ਨਹੀਂ, ਸਾਡੇ ਨਾ ਡੀਐਸਪੀ ਸਾਹਿਬ ਹੈਗੇ, ਕ੍ਰਾਈਮ ਅਗੇਂਸਟ ਵਿਮਨ ਹੈਗੇ। ਜੇ ਤੁਹਾਨੂੰ ਕੋਈ ਲੱਗਦਾ ਕੋਈ ਤੁਹਾਡੇ ਕੋਲ ਡਾਕੂਮੈਂਟ ਹੈਗੇ, ਉਹ ਦੇ ਦਿਓ, ਬਣਦੀ ਕਾਰਵਾਈ ਹੋ ਜਾਊ।
ਮੇਰੇ ਕੋਲ ਸਾਰੇ ਕਾਗਜ਼ ਨੇ ਜਿਹੜੀ ਬਣਦੀ ਅੱਜ ਹੀ ਪਰਚਾ ਕੱਟੋ ਸਰ, ਨਹੀਂ ਤਾਂ ਮੈਨੂੰ ਮੇਰੇ ਬੇਟੀਆਂ ਦੇ ਨਾਲ ਮੈਂ ਇੱਥੇ ਪ੍ਰਦਰਸ਼ਨ ਕਰੂੰਗੀ।
ਡਿਪਟੀ ਸਾਹਿਬ ਨਾਲ ਵੈਰੀਫਾਈ ਕਰ ਲੈਂਦੇ ਹਾਂ ਜੀ, ਦੇਖੋ ਵੈਰੀਫਾਈ ਤਾਂ ਕਰਨਾ ਹੀ ਪੈਣਾ ਨਾ।
ਮੇਰੇ ਕੋਲ ਪ੍ਰੂਫ ਨੇ, ਵੈਰੀਫਿਕੇਸ਼ਨ ਤੁਸੀਂ ਕੀ ਕਰਨੀ ਹੈ? ਪਿਛਲੀ ਵਾਰੀ ਵੀ ਜਦੋਂ ਚਿੱਟਾ ਵੇਚਦੇ ਸੀ, ਮੈਂ ਉਦੋਂ ਵੀ ਕਹਿੰਦੇ ਸੀਗੇ ਵੀ ਸਰ ਇਹ ਵੇਚਦੇ ਨੇ, ਤੁਸੀਂ ਉਦੋਂ ਵੀ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਗੀ।
ਕੋਈ ਗੱਲ ਨਹੀਂ, ਉਹ ਪਿਛਲੀਆਂ ਗੱਲਾਂ ਛੱਡੋ, ਆ ਕਰ ਲੈਂਦੇ ਹਾਂ ਜੀ, ਤੁਹਾਡੀ ਕਾਰਵਾਈ ਹੋ ਜੂ, ਕੋਈ ਗੱਲ
ਲਾਸਟ ਵਿੱਚ ਤੁਸੀਂ ਮੁੜ ਕੇ ਜਦੋਂ ਫਰਾਰ ਹੋ ਗਿਆ ਕੋਰਟ ਦੇ ਵਿੱਚ ਮੈਨੂੰ ਥੱਪੜ ਮਾਰ ਕੇ, ਮੁੜ ਕੇ ਤੁਸੀਂ ਫੋਨ ਕਰਦੇ ਰਹੇ ਹੋ ਜੀ ਬਲਵਿੰਦਰ ਸਿੰਘ ਹੈਗਾ ਕਿੱਥੇ ਹੈਗਾ ਗਾ।
ਦੇਖੋ ਇਹਨਾਂ ਕੋਈ ਨਹੀਂ ਗੱਲ ਨਹੀਂ, ਤੁਸੀਂ ਉਹਨਾਂ ਗੱਲਾਂ ਨੂੰ ਛੱਡੋ, ਆਪਾਂ ਕਰ ਲੈਂਦੇ।
ਉਹਨਾਂ ਗੱਲਾਂ ਨੂੰ ਛੱਡੋ ਨਹੀਂ ਨਾ ਸਰ, ਸਾਰਾ ਹੀ ਪਹਿਲੂ ਹੈਗਾ ਨਾ, ਛੱਡ ਕਿਵੇਂ ਦੇਵਾਂ?
ਕੋਈ ਨਹੀਂ, ਹੁਣ ਜਿਹੜਾ ਆਪਣਾ ਜਿਹੜਾ ਆਹ ਚੀਜ਼ ਜਿਹੜਾ ਚੀਜ਼ ਦੇਖੋ ਆਹ ਮੈਟਰ, ਸੁਣੋ ਸੁਣੋ ਸੁਣੋ, ਆਹ ਮੈਟਰ ਹੈ, ਆਪਾਂ ਦੇਖ ਲੈਂਦੇ ਹਾਂ, ਵੈਰੀਫਾਈ ਕਰਕੇ ਕਾਰਵਾਈ ਹੋ ਜੂ ਤੁਹਾਡੀ,
ਮੇਰਾ ਘਰ ਖਰਾਬ ਹੋਇਆ ਸਰ, ਮੈਂ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ। ਦਿੱਲੀ ਭੱਜ ਜਾਣਾ ਸਰ ਇਹਨਾਂ ਨੇ, ਅੱਜ ਦਿੱਲੀ ਜਾਣਾਗਾ ਸ਼ਾਮ ਨੂੰ, ਉੱਥੇ ਕਮਰਾ ਬੁੱਕ ਕਰ ਰੱਖਿਆਗਾ ਇਹਨਾਂ ਨੇ।
ਕੋਈ ਗੱਲ ਨੀ। ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਕੀ ਕਹਿਣਾ ਚਾਹੋਗੇ? ਇੱਕ ਮਹਿਲਾ ਆਈ ਸੀ।
ਬਸ ਇਹਨਾਂ ਨੇ ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜੂਗੀ।
ਇੱਥੇ ਵੇਖੋ, ਇਹ Thar ਵਾਲੀ ਮਸ਼ਹੂਰ ਹੀ ਹੈ, ਇਹਨੂੰ ਕੋਈ।
ਮੇਰਾ ਘਰ ਖਰਾਬ ਹੋਇਆ ਸਰ, ਮੈਂ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ।
ਆਹ ਚੀਜ਼ ਜਿਹੜਾ ਚੀਜ਼ ਦੇਖੋ ਆਹ ਮੈਟਰ, ਸੁਣੋ ਸੁਣੋ ਸੁਣੋ, ਆਹ ਮੈਟਰ ਹੈ, ਆਪਾਂ ਦੇਖ ਲੈਂਦੇ ਹਾਂ, ਵੈਰੀਫਾਈ ਕਰਕੇ ਕਾਰਵਾਈ ਹੋ ਜੂ ਤੁਹਾਡੀ,
ਦਿੱਲੀ ਭੱਜ ਜਾਣਾ ਸਰ ਇਹਨਾਂ ਨੇ, ਅੱਜ ਦਿੱਲੀ ਜਾਣਾਗਾ ਸ਼ਾਮ ਨੂੰ, ਉੱਥੇ ਕਮਰਾ ਬੁੱਕ ਕਰ ਰੱਖਿਆਗਾ ਇਹਨਾਂ ਨੇ।
ਕੋਈ ਗੱਲ ਨੀ। ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਕੀ ਕਹਿਣਾ ਚਾਹੋਗੇ? ਇੱਕ ਮਹਿਲਾ ਆਈ ਸੀ।
ਬਸ ਇਹਨਾਂ ਨੇ ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜੂਗੀ।
ਇੱਥੇ ਵੇਖੋ, ਇਹ Thar ਵਾਲੀ ਮਸ਼ਹੂਰ ਹੀ ਹੈ, ਇਹਨੂੰ ਕੋਈ।